ਆਮ ਤੌਰ ਤੇ ਬਿਕਰਮ ਸਿੰਘ ਮਜੀਠੀਆ ਸਿਆਸਤ ਵਿੱਚ ਜ਼ਿਆਦਾ ਨਜ਼ਰ ਨਹੀਂ ਆ ਰਹੇ ਸੀ। ਹਾਲਾਂਕਿ ਜ਼ਰੂਰ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਪਰ ਮਜੀਠੀਆ ਕਿਤੇ ਨਾ ਕਿਤੇ ਬੈਕ ਫਰੰਟ ਤੇ ਸੀ। ਹਾਲਾਂਕਿ ਮਜੀਠੀਆ ਭਾਵੇਂ ਅਕਾਲੀ ਦਲ ਦੇ ਵਿੱਚ ਓਨੇ ਨਜ਼ਰ ਨਾ ਆਉਣ, ਪਰ ਚਲਤ ਬਿਆਨਾਂ ਦੇ ਉੱਤੇ, ਚਲਤ ਵਿਵਾਦਾਂ ਦੇ ਉੱਤੇ ਮਜੀਠੀਆ ਬੋਲਦੇ ਰਹਿੰਦੇ ਨੇ, ਲਿਖਦੇ ਰਹਿੰਦੇ ਨੇ। ਇਸ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਇੱਕ ਹੋਲਡ ਜੇ ਤੇ ਚਲ ਗਏ ਸੀ, ਐ ਪ੍ਰਤੀਤ ਹੋ ਰਿਹਾ ਸੀ। ਪਰ ਅਚਾਨਕ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਖੁਲਾਸਾ ਹੋਇਆ, ਲੰਘੇ ਕੱਲ ਜਦੋਂ ਇਹ ਖਬਰ ਆਈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਜਿਹਨੂੰ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਉਹ ਪੰਜਾਬ ਦੇ ਅੰਦਰ ਨਹੀਂ ਹੋਈ ਬਲਕਿ ਬਾਹਰ ਹੋਈ ਹੈ, ਉਹ ਇੰਟਰਵਿਊ ਦਰਅਸਲ ਪੰਜਾਬ ਦੇ ਵਿੱਚ ਹੀ ਹੋਈ ਹੈ। ਖਰੜ ਦੇ CIA staff ਵਿੱਚ ਲਾਰੈਂਸ ਬਿਸ਼ਨੋਈ ਦੀ ਉਹ ਇੰਟਰਵਿਊ ਜਿਹੜੀ ਹੈ ਉਹ ਹੋਈ ਹੈ। ਜਦੋਂ CIA staff ਦੀ ਗ੍ਰਿਫਤ ਦੇ ਵਿੱਚ ਲਾਰੈਂਸ ਬਿਸ਼ਨੋਈ ਸੀ, ਹਿਰਾਸਤ ਵਿੱਚ ਸੀ, ਉਸ ਵੇਲੇ ਇੰਟਰਵਿਊ ਹੋਈ ਹੈ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੁਬਾਰਾ ਐਕਟਿਵ ਹੋ ਗਏ। ਉਹਨਾਂ ਨੇ ਸਿੱਧੇ ਨਿਸ਼ਾਨੇ ਸਾਧੇ ਨੇ ਔਰ ਸਿੱਧੇ ਨਿਸ਼ਾਨੇ ਸਾਧੇ ਗਏ ਹੈ ਪੰਜਾਬ ਸਰਕਾਰ ਉੱਤੇ, ਕਿਉਂਕਿ ਪੰਜਾਬ ਸਰਕਾਰ ਵੱਲੋਂ, ਇੱਥੋਂ ਤੱਕ ਕਿ ਡੀਜੀਪੀ ਗੌਰਵ ਯਾਦਵ ਵੱਲੋਂ ਸਿੱਧੇ ਤੌਰ ਦੇ ਉੱਤੇ ਸਪਸ਼ਟੀਕਰਨ ਦਿੱਤੇ ਗਏ ਸੀ ਕਿ ਸਾਡੇ ਪੰਜਾਬ ਅੰਦਰ ਇਦਾਂ ਦੀ ਕੋਈ ਗਤੀਵਿਧੀ ਨਹੀਂ ਹੋਈ, punjab police ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, punjab police ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਸ ਵੇਲੇ ਇਹ ਸਾਰੇ ਬਿਆਨ ਦਿੱਤੇ ਗਏ ਸੀ, ਜਾਣਬੁੱਝ ਕੇ ਪੰਜਾਬ ਦੇ ਉੱਤੇ ਇਲਜ਼ਾਮ ਲਾਉਣ ਦੀ ਗੱਲ ਕੀਤੀ ਗਈ ਸੀ। ਪਰ ਹੁਣ ਜਦੋਂ SIT ਦੀ ਰਿਪੋਰਟ ਸਾਹਮਣੇ ਆਈ ਹੈ, ਉਸ ਰਿਪੋਰਟ ਨੇ ਤਾਂ ਇੱਕ ਵਾਰ ਸਾਰਿਆਂ ਦੀਆਂ ਅੱਖਾਂ ਖੋਲ ਕੇ ਰੱਖ ਦਿੱਤੀਆਂ ਕਿ ਖਰੜ ਦੇ CIA staff ਦੇ ਵਿੱਚ ਲਾਰੈਂਸ ਬਿਸ਼ਨੋਈ ਕਰ ਕੀ ਰਿਹਾ ਸੀ ਔਰ ਲਾਰੈਂਸ ਬਿਸ਼ਨੋਈ ਖਰੜ ਦੇ CIA staff ਦੇ ਵਿੱਚ ਆਉਣ ਸਾਰ ਇੰਟਰਵਿਊ ਕਿਵੇਂ ਦੇ ਦਿੰਦਾ। ਹੁਣ ਖਰੜ ਦੇ CIA staff ਗਿਆ ਕਦੋਂ ਲਾਰੈਂਸ ਬਿਸ਼ਨੋਈ? ਦਰਅਸਲ ਜਦੋਂ ਸਿੱਧੂ ਮੂਸੇਵਾਲਾ ਕਤਲकांਡ ਹੁੰਦਾ ਹੈ ਦਿੱਲੀ ਦੇ ਵਿੱਚ, ਜਦੋਂ ਪੁੱਛ ਪੜਤਾਲ ਹੋ ਰਹੀ ਹੁੰਦੀ ਹੈ ਤੇ ਉਸ ਤੋਂ ਬਾਅਦ ਖਰੜ CIA staff ਵੀ ਲਿਆਂਦਾ ਜਾਂਦਾ ਇੱਕ ਵਾਰੀ, ਔਰ ਉਸ ਦੌਰਾਨ ਕਿਹਾ ਜਾ ਰਿਹਾ, ਅਨੁਮਾਨ ਲਾਏ ਜਾ ਰਹੇ ਨੇ ਕਿ ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ ਉਸ ਵੇਲੇ ਖਰੜ CIA staff ਵਿੱਚ ਹੋਈ ਹੈ। SIT ਦੇ ਵੱਡੇ ਖੁਲਾਸੇ ਨੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਅੱਗ ਬਣ ਕੇ ਵਰੇ ਨੇ, ਪੰਜਾਬ ਸਰਕਾਰ ਉੱਤੇ ਔਰ ਨਾਲ ਦੀ ਨਾਲ ਡੀਜੀਪੀ ਗੌਰਵ ਯਾਦਵ, ਕਿਉਂਕਿ ਡੀਜੀਪੀ ਗੌਰਵ ਯਾਦਵ ਨੇ ਵੀ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਨਹੀਂ ਹੋਈ। ਹਾਲਾਂਕਿ ਉਸ ਵੇਲੇ ਅਨੁਮਾਨ ਲਾਏ ਜਾ ਰਹੇ ਸੀ ਕਿ ਇੰਟਰਵਿਊਜ਼ ਹੋ ਸਕਦਾ ਨੇ ਕਿ ਗੁਜਰਾਤ ਵਿੱਚ ਹੋਈਆਂ ਹੋਣ, ਹੋ ਸਕਦਾ ਹੈ ਕਿ ਕਿਸੇ ਹੋਰ ਥਾਂ ਤੇ ਹੋਈ ਹੋਵੇ, ਪਰ ਗੁਜਰਾਤ, ਦਿੱਲੀ, ਰਾਜਸਥਾਨ ਦੀ ਗੱਲ ਕਰਦੇ ਕਰਦੇ ਕਦੋਂ ਵਿੱਚੋਂ ਖੁਲਾਸਾ ਹੋ ਗਿਆ ਕਿ ਖਰੜ CIA staff ਹੋਈ ਹੈ, ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਗੱਲ ਸੀ। ਬੜਾ ਵੱਡਾ ਖੁਲਾਸਾ ਔਰ ਪੰਜਾਬ ਸਰਕਾਰ ਉੱਤੇ, punjab police ਉੱਤੇ, ਹੁਣ ਤੱਕ ਬਣੀਆਂ ਸਾਰੀਆਂ ਸਿੱਟਾਂ ਦੇ ਉੱਤੇ, ਹੁਣ ਤੱਕ ਬਣੇ ਸਾਰੇ ਰਿਫਾਰਮਸ ਦੇ ਉੱਤੇ, ਕਿਉਂਕਿ AGTF ਦੇ ਉੱਤੇ ਸਵਾਲ ਖੜਦੇ ਨੇ, ਡੀਜੀਪੀ ਗੌਰਵ ਯਾਦਵ ਉੱਤੇ ਸਵਾਲ ਖੜਦੇ ਨੇ, ਸਿੱਧੇ ਸਿੱਧੇ ਪੰਜਾਬ ਸਰਕਾਰ ਉੱਤੇ ਸਵਾਲ ਖੜਦੇ ਨੇ, ਕਿਉਂਕਿ ਇੱਕ ਇਹੋ ਜਿਹੇ ਵੱਡੇ ਕ੍ਰਿਮੀਨਲ ਦੀ, ਇੱਕ ਇਹੋ ਜਿਹਾ ਗੈਂਗਸਟਰ ਜਿਸ ਤੇ ਇਲਜ਼ਾਮ ਹੈ ਸਿੱਧੂ ਮੂਸੇਵਾਲਾ ਕਤਲकांਡ ਦਾ, ਔਰ ਖਾਸ ਕਰਕੇ ਲਾਰੈਂਸ ਬਿਸ਼ਨੋਈ ਜਿਹਾ ਇਹ ਗੈਂਗਸਟਰ ਇਹ ਪੰਜਾਬ ਦੇ ਵਿੱਚ ਆ ਕੇ ਸ਼ਰੇਆਮ ਇੰਟਰਵਿਊ ਕਰਦਾ ਹੈ।
ਹੈਰਾਨੀ ਦੀ ਗੱਲ ਹੈ। ਖੈਰ, ਇਸ ਦੇ ਬਾਵਜੂਦ ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਬਿਆਨ ਦਿੱਤੇ ਜਾਂਦੇ ਰਹੇ ਨੇ ਔਰ ਨਾਲ ਦੀ ਨਾਲ ਹੁਣ ਜਦੋਂ ਇਹ ਖੁਲਾਸਾ ਹੋਇਆ ਤੇ ਬਿਕਰਮ ਸਿੰਘ ਮਜੀਠੀਆ ਨੇ ਗੁਰੇਜ਼ ਨਹੀਂ ਕੀਤਾ, ਕੱਲੇ-ਕੱਲੇ ਮਾਮਲੇ ਦੇ ਉੱਤੇ ਸਵਾਲ ਖੜੇ ਕੀਤੇ ਆ ਔਰ ਖਾਸ ਕਰਕੇ CM ਭਗਵੰਤ ਮਾਨ ਔਰ DGP ਗੌਰਵ ਯਾਦਵ ਜਿਹੜੇ ਨੇ, ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾਇਆ। ਬਿਕਰਮ ਸਿੰਘ ਮਜੀਠੀਆ ਕੀ ਬੋਲੇ ਨੇ, ਸੁਣਦੇ ਹਾਂ।
Punjab and Haryana High Court, ਜਿੱਥੇ ਇੱਕ ਰਿਟ ਪਈ ਸੀ ਕਿ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੈ, ਉਹ ਪੰਜਾਬ ਦੀ ਜੇਲ੍ਹ 'ਚੋਂ ਹੋਈ ਸੀ। ਇਹ ਗੱਲ ਕੋਈ ਸਾਲ ਡੇਢ ਸਾਲ ਪੁਰਾਣੀ ਗੱਲ ਹੈ ਔਰ ਜਿਸ ਚੀਜ਼ ਨੂੰ ਪੰਜਾਬ ਦੀ ਸਰਕਾਰ ਨੇ ਔਰ ਚੀਫ ਮਿਨਿਸਟਰ ਸਾਹਿਬ ਨੇ ਆਪ ਇਸ ਨੂੰ ਡਿਨਾਈ ਕੀਤਾ ਸੀ। ਮੈਂ ਉਹ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਜਿਸ ਵੀਡੀਓ 'ਚ ਸ੍ਰੀ ਅੰਮ੍ਰਿਤਸਰ ਸਾਹਿਬ ਭਗਵੰਤ ਮਾਨ ਇਹ ਕਹਿ ਰਿਹਾ ਹੈ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ ਹੈ। ਜਿੱਥੇ ਮੈਂ ਪਹਿਲਾਂ ਉਹ ਇੰਟਰਵਿਊ ਵਿਖਾ ਦਿਆਂ।
ਇਹ ਬਿਲਕੁਲ ਸਪਸ਼ਟ ਕਰ ਦਿੱਤਾ ਗਿਆ ਹੈ ਸਾਡੇ ਜਿਹੜੇ DGP ਸਾਹਿਬ ਵੱਲੋਂ ਵੀ, ਪੁਲਿਸ ਡਿਪਾਰਟਮੈਂਟ ਵੱਲੋਂ, ਉਹ ਸਾਡੀ ਪੰਜਾਬ ਦੀ ਕਿਸੇ ਜੇਲ੍ਹ ਦੀ ਕੋਈ ਇੰਟਰਵਿਊ ਨਹੀਂ।
ਸਪਸ਼ਟ ਤੌਰ ਤੇ ਭਗਵੰਤ ਮਾਨ ਨਹੀਂ, ਉਹਨਾਂ ਦੇ ਸਪੋਕਸਪਰਸਨਸ ਨੇ ਆਹ ਬਿਆਨ।
ਪੰਜਾਬ ਦੀ ਜੇਲ੍ਹ ਚੋਂ ਕੋਈ ਇੰਟਰਵਿਊ ਨਹੀਂ ਹੋਇਆ ਜਿਹੜਾ ਰੀਸੈਂਟਲੀ ਹੋਇਆ।
ਇਹ ਇੰਟਰਵਿਊ ਜਿਹੜੀ ਗੱਲ ਕਰ ਰਹੇ ਆ, ਜਦੋਂ ਅਸੀਂ ਪ੍ਰੈਸ ਕਾਨਫਰੰਸ ਕੀਤੀ ਉਦੋਂ ਮਲਵਿੰਦਰ ਕੰਗ ਇਹਦਾ ਜੋ ਉਸ ਵੇਲੇ ਦੇ ਸਪੋਕਸਪਰਸਨ ਸੀ ਸਪਸ਼ਟੀਕਰਨ ਦੇ ਰਿਹਾ ਔਰ ਜਾ ਕੇ ਇਸ ਗੱਲ ਨੂੰ ਟੀਵੀ ਅੱਗੇ ਰੱਖਿਆ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹਾਂ 'ਚ ਨਹੀਂ ਹੈ। ਔਰ ਤੁਹਾਨੂੰ ਯਾਦ ਹੋਣਾ ਉਸ ਵੇਲੇ ਵੀ ਇਸ ਇਸ਼ੂ ਨੂੰ ਦਾਸ ਨੇ ਰੇਜ਼ ਕੀਤਾ ਸੀ ਔਰ ਜਦ ਅਸੀਂ ਇਸ ਇਸ਼ੂ ਨੂੰ ਰੇਜ਼ ਕੀਤਾ, ਮੈਂ ਇਹ ਸਪਸ਼ਟ ਕਿਹਾ ਸੀ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹਾਂ 'ਚੋਂ ਹੋਈਆਂ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਹੇਠ ਇਹ ਇੰਟਰਵਿਊਆਂ ਹੋਈਆਂ ਨੇ। ਔਰ ਇਸ ਗੱਲ ਨੂੰ ਮੈਂ ਕਿਉਂ ਕਿਹਾ ਸੀਗਾ, ਮੇਰੇ ਕੋਲ ਆਪ ਵੀ ਕੋਈ ਪੁਖਤਾ ਇਸ ਗੱਲ ਦੀ ਜਾਣਕਾਰੀ ਸੀ। ਅਗਰ ਇਸ ਗੱਲ ਨੂੰ ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਡਿਨਾਈ ਕਰਨਾ ਸੀ, ਇਹ ਗੱਲ ਸਾਬਤ ਹੋਣ ਲਈ ਹਾਈ ਕੋਰਟ ਦਾ ਰਸਤਾ ਸੀ। ਔਰ ਅੱਜ ਆਨਰੇਬਲ ਹਾਈ ਕੋਰਟ ਨੇ ਜਦ ਇੱਕ ਸਿੱਟ ਬਣਾਈ, ਉਸ ਸਿੱਟ 'ਚ ਜਿਹੜੇ ਅਫਸਰ ਲਾਏ, ਬੜੇ ਹੀ ਇਮਾਨਦਾਰ ਅਫਸਰ ਪ੍ਰਬੋਧ ਕੁਮਾਰ ਜੀ ਜੋ DGP ਨੇ, ਉਹਨਾਂ ਤੇ ਦਬਾਅ ਬਣਾਇਆ ਗਿਆ ਕਿ ਕਿਵੇਂ ਨਾ ਕਿਵੇਂ ਭਗਵੰਤ ਮਾਨ ਨੂੰ ਬਚਾਇਆ ਜਾਵੇ। ਮੈਂ ਭਗਵੰਤ ਮਾਨ ਦਾ ਜ਼ਿਕਰ ਕਿਉਂ ਕਰਦਾ ਹਾਂ? ਕਿਉਂਕਿ ਵੇਖੋ ਅੱਜ ਕੀ ਆਇਆ ਨਿਕਲ ਕੇ ਹਾਈ ਕੋਰਟ 'ਚ, ਆਨਰੇਬਲ ਹਾਈ ਕੋਰਟ 'ਚ, ਕਿ ਪਹਿਲੀ ਜਿਹੜੀ ਇੰਟਰਵਿਊ ਹੈ ਉਹ ਖਰੜ CIA 'ਚ ਹੋਈ। ਹੁਣ ਸਾਧ ਸੰਗਤ ਜੀ, ਜਿਹੜੀ ਸਭ ਤੋਂ ਧਿਆਨ ਨਾਲ ਵਾਚਣ ਵਾਲੀ ਗੱਲ ਹੈ, ਲਾਰੈਂਸ ਬਿਸ਼ਨੋਈ ਖਰੜ CIA ਆਇਆ ਕਦੋਂ? ਉਹ ਆਇਆ ਉਦੋਂ ਜਦੋਂ ਉਹ ਪੁਲਿਸ ਰਿਮਾਂਡ 'ਚ ਸੀ। ਆਲਾ ਅਫਸਰ, ਵੱਡੇ ਅਫਸਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਸੀ। ਸੋ ਜੇ ਉਹਨਾਂ ਦੀ ਨਿਗਰਾਨੀ ਹੇਠ ਜਿਸ ਇਨਵੈਸਟੀਗੇਸ਼ਨ ਨੂੰ ਪੰਜਾਬ ਦੇ ਆਲਾ ਅਫਸਰ ਨਹੀਂ, ਭਗਵੰਤ ਮਾਨ ਆਪ ਮੋਨੀਟਰ ਕਰ ਰਿਹਾ ਸੀ। ਔਰ ਇਨਵੈਸਟੀਗੇਸ਼ਨ ਸੀ ਕਿਹੜੀ? ਇਨਵੈਸਟੀਗੇਸ਼ਨ ਸੀ ਮਰਡਰ ਆਫ ਸਿੱਧੂ ਮੂਸੇਵਾਲਾ ਔਰ ਦੂਜਾ ਜੋ ਸਲਮਾਨ ਖਾਨ ਨੂੰ ਇਹਨੇ ਥ੍ਰੈਟ ਦਿੱਤੀ ਸੀ ਕਿ ਮੈਂ ਉਹਨੂੰ ਮਾਰ ਦੇਣਾ। ਇਹ ਸਾਰੇ ਮਾਮਲਿਆਂ ਨੂੰ ਜਾਂ ਗੋਲਡੀ ਬਰਾੜ ਨੂੰ ਲੈ ਕੇ ਜਾਂ ਜੋ ਪੰਜਾਬ 'ਚ ਫਿਰੌਤੀ ਦਾ ਕੰਮ ਚੱਲ ਰਿਹਾ ਉਸ ਨੂੰ ਲੈ ਕੇ, ਇਹ ਸਾਰੇ ਮਾਮਲਿਆਂ ਨੂੰ ਲੈ ਕੇ ਇੱਕ ਅਫਸਰ ਨਹੀਂ, ਅਨੇਕਾਂ ਅਫਸਰਾਂ ਨੇ ਉੱਥੇ ਇਨਵੈਸਟੀਗੇਸ਼ਨ ਕੀਤੀ ਔਰ ਪੰਜਾਬ ਦੇ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਜਾ ਕੇ ਬਰੀਫ ਕਰਦੇ ਸਨ। ਹੁਣ ਤੁਸੀਂ ਮੈਨੂੰ ਇਹ ਦੱਸ ਦਿਓ, ਐਡੀ ਹਾਈ ਲੈਵਲ ਇਨਕੁਆਇਰੀ ਹੋ ਰਹੀ ਹੋਵੇ ਇੱਕ ਕ੍ਰਿਮੀਨਲ ਦੀ ਤੇ ਉਹਦੀ ਇੰਟਰਵਿਊ ਹੋ ਜੇ, ਤੇ ਅੱਜ ਇੱਥੇ ਹਾਈ ਕੋਰਟ 'ਚ ਇਹ ਗੱਲ ਸਪਸ਼ਟ ਆ ਗਈ ਔਰ ਜਿਸ ਅਫਸਰ ਨੇ ਦਿੱਤੀ, ਪਹਿਲਾਂ ਤਾਂ ਉਸ ਨੂੰ ਸ਼ਾਬਾਸ਼ੀ ਕਿ ਉਸ ਨੇ ਆਪਦੀ ਕੋਈ ਸਰਕਾਰ ਦੇ ਦਬਾਅ ਦੀ ਪਰਵਾਹ ਨਹੀਂ ਕੀਤੀ, ਵਰਦੀ ਦਾ ਸਤਿਕਾਰ ਕੀਤਾ, ਕਾਨੂੰਨ ਦਾ ਸਤਿਕਾਰ ਕੀਤਾ, ਠੋਕ ਵਜਾ ਕੇ ਦੱਸਿਆ ਕਿ ਪਹਿਲੀ ਇੰਟਰਵਿਊ ਪੰਜਾਬ 'ਚ ਹੋਈ ਹੈ, ਖਰੜ CIA 'ਚ ਹੋਈ ਹੈ ਔਰ ਦੂਜੀ ਇੰਟਰਵਿਊ ਰਾਜਸਥਾਨ 'ਚ ਹੋਈ ਹੈ। ਮਗਰ ਤੁਸੀਂ ਇਹ ਵੇਖੋ, ਇਹ ਸੱਚਾਈ ਸਾਹਮਣੇ ਲਿਆਉਣ ਲਈ punjab police ਔਰ ਭਗਵੰਤ ਮਾਨ ਇਸ ਨੂੰ 1.5-2 ਸਾਲ ਜਾਣਦੇ ਹੋਇਆਂ ਵੀ ਇਸ ਨੂੰ ਲੁਕਾਉਂਦੇ ਆਏ ਆ, ਦੱਬਦੇ ਆਏ ਆ। ਅੱਜ ਆਨਰੇਬਲ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਸੱਚਾਈ ਸਾਹਮਣੇ ਆਈ ਹੈ। ਤੇ ਕੀ ਅੱਜ ਭਗਵੰਤ ਮਾਨ ਨੂੰ ਅਸਤੀਫਾ ਨਹੀਂ ਦੇ ਦੇਣਾ ਚਾਹੀਦਾ? ਕਿਉਂਕਿ ਹੁਣ ਇੱਕ ਵਾਕਿਆ ਨਹੀਂ, ਇਹ ਦੂਜਾ ਵਾਕਿਆ ਹੋਇਆ। ਜਦੋਂ ਸਿੱਧੂ ਮੂਸੇਵਾਲੇ ਨੂੰ ਪਲੈਨਿੰਗ ਕੀਤੀ ਗਈ ਆ ਮਾਰਨ ਦੀ, ਉਹ ਸਾਰੀ ਪਲੈਨਿੰਗ ਦਿੱਲੀ ਦੀ ਜੇਲ੍ਹਾਂ 'ਚ ਹੋਈਆਂ, ਜਿਹੜੀਆਂ ਦਿੱਲੀ ਦੀਆਂ ਜੇਲ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੇਠ, ਦਿੱਲੀ ਦੀ ਸਰਕਾਰ ਹੇਠ ਚੱਲਦੀਆਂ ਨੇ। ਉਸ ਤੋਂ ਬਾਅਦ, ਉਸ ਪਲੈਨਿੰਗ ਤੋਂ ਬਾਅਦ ਉਹਦਾ ਸਿਕਿਉਰਿਟੀ ਵਿਡਰਾਅ ਹੋਈ। ਸਾਰਿਆਂ ਨੇ ਜ਼ਿੰਮੇਵਾਰੀ ਠਹਿਰਾਇਆ ਕਿ ਭਗਵੰਤ ਮਾਨ ਜ਼ਿੰਮੇਵਾਰ ਹੈ, ਹੋਮ ਮਿਨਿਸਟਰ ਹੈ, ਇਹ ਉਸ ਵੇਲੇ ਵੀ ਆਪਦੀ ਜ਼ਿੰਮੇਵਾਰੀ ਤੋਂ ਭੱਜਿਆ। ਜਦੋਂ ਅੱਜ ਇਹ ਦੂਜਾ ਪਰਦਾ ਫਾਸ਼ ਹੋ ਗਿਆ ਕਿ ਐਡੇ ਹਥਿਆਰਾਂ ਦੀ ਖੇਪ ਪੰਜਾਬ 'ਚ ਆਈ ਔਰ ਕਿਵੇਂ ਜਿਸ ਬੰਦੇ ਨੇ ਇਹ ਮਰਡਰ ਕਰਾਇਆ, ਜਿਹੜਾ ਹੁਣ ਸਲਮਾਨ ਖਾਨ ਨੂੰ ਮਾਰਨਾ ਚਾਹੁੰਦਾ ਹੈ, ਜਿਹੜਾ ਕਈਆਂ ਦੀ ਫਿਰੌਤੀਆਂ ਲਈ ਜ਼ਿੰਮੇਵਾਰ ਹੈ, ਅੱਜ ਉਸ ਬੰਦੇ ਦਾ ਇੰਟਰਵਿਊ ਭਗਵੰਤ ਮਾਨ ਹੋਮ ਮਿਨਿਸਟਰ ਦੀ ਨਿਗਰਾਨੀ ਹੇਠ ਖਰੜ ਥਾਣੇ 'ਚ ਹੋ ਰਿਹਾ ਹੈ ਔਰ ਜਿਹੜੇ ਇਨਕੁਆਇਰੀ ਅਫਸਰ ਨੇ, ਜਿਨ੍ਹਾਂ ਦੀ ਇਨਕੁਆਇਰੀ ਸਿੱਟ ਬਣਾਈ ਆਨਰੇਬਲ ਹਾਈ ਕੋਰਟ ਨੇ ਬਣਾਈ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਇਹ ਰਿਪੋਰਟ ਪੇਸ਼ ਨਾ ਕਰਿਓ। ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਦਾ ਕੁਰਸੀ ਤੇ ਬਣੇ ਰਹਿਣਾ ਜਾਂ ਲਾਅ ਐਂਡ ਆਰਡਰ ਦੇ ਜੋ ਪੰਜਾਬ ਦੇ ਹਾਲਾਤ ਜੋ ਬਣੇ ਆ ਉਹਦੇ ਬਾਰੇ ਕਿਸੇ ਤਰੀਕੇ ਦੀ ਵੀ ਟਿੱਪਣੀ ਕਰਨਾ, ਜਾਂ ਕੀ ਇਹ ਬੰਦਾ ਕਾਬਲ ਹੈ ਕਿ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਇਹ ਕਾਬੂ ਰੱਖ ਸਕਦਾ? ਇਸ ਬੰਦੇ ਨੂੰ ਸਿਵਾਏ ਪੈਗ ਲਾਉਣ ਤੋਂ, ਸ਼ਰਾਬ ਪੀਣ ਤੋਂ, ਟਿੱਚਰਾਂ ਕਰਨ ਤੋਂ ਜ਼ੀਰੋ ਹੋਰ ਕੋਈ ਕੰਮ ਰਹਿ ਗਿਆ, ਹੋਰ ਕੋਈ ਕੰਮ ਨਹੀਂ ਰਹਿ ਗਿਆ। ਮਿਸ ਗਵਰਨੈਂਸ, ਪੰਜਾਬ ਕਰਜ਼ਈ, ਲਾਅ ਐਂਡ ਆਰਡਰ ਦਾ ਬੁਰਾ ਹਾਲ, ਲੋਕ ਫਿਰੌਤੀਆਂ ਦੇ ਰਹੇ, ਹਰ ਨਾਮੀ ਗੈਂਗਸਟਰ, ਚਾਹੇ ਉਹ ਲੰਡਾ ਹੈ, ਚਾਹੇ ਲਾਰੈਂਸ ਬਿਸ਼ਨੋਈ ਹੈ, ਚਾਹੇ ਗੋਲਡੀ ਬਰਾੜ ਹੈ, ਜਿਹਦੇ ਬਾਰੇ ਇਹਨੇ ਕਹਿਤਾ ਸੀ ਅਸੀਂ ਫੜ ਲਿਆ, ਕਿ ਭਾਈ ਤੁਹਾਡੇ ਤੋਂ ਤਾਂ ਪੰਜਾਬ 'ਚ ਇੰਟਰਵਿਊ ਨਹੀਂ ਰੁਕ ਰਹੀ, ਅਮਰੀਕਾ ਤੋਂ ਕਿੱਥੋਂ ਫੜ ਲੈਣਾ ਸੀ ਜਾ ਕੇ। ਇਸ ਲਈ ਇਹ ਜਿਹਾ ਮੁੱਖ ਮੰਤਰੀ ਜਿਹੜਾ ਹਰ ਲਾਅ ਐਂਡ ਆਰਡਰ ਪੱਖ ਤੋਂ, ਪੰਜਾਬ ਦੇ ਗਵਰਨੈਂਸ ਪੱਖ ਤੋਂ ਫੇਲ ਹੋ ਗਿਆ, ਅੱਜ ਆਨਰੇਬਲ ਹਾਈ ਕੋਰਟ 'ਚ ਜਿਸ ਗੱਲ ਨੂੰ ਭਗਵੰਤ ਮਾਨ ਨੇ ਜਾਣਦਿਆਂ ਹੋਇਆਂ ਦਬਾਉਣ ਦੀ ਕੋਸ਼ਿਸ਼ ਕੀਤੀ, ਇਹ ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਇਹ ਗੱਲ ਕਹਿ ਕੇ ਨਹੀਂ ਪੰਜਾਬ ਦੇ ਜੇਲ੍ਹ ਤਾਂ ਬੜੇ ਸਿਕਿਉਰ ਨੇ, ਉੱਥੇ ਤਾਂ ਜੈਮਰ ਲੱਗੇ ਨੇ, ਉੱਥੇ ਤਾਂ ਇੰਟਰਵਿਊ ਹੋ ਹੀ ਨਹੀਂ ਸਕਦੀ। ਇਸ ਤੋਂ ਪਹਿਲਾਂ ਵੀ ਇੱਕ ਖਬਰ ਲੱਗੀ ਕਿ ਕਿਵੇਂ 43,000 ਕਾਲਸ ਪੰਜਾਬ ਦੀਆਂ ਜੇਲ੍ਹਾਂ ਚੋਂ ਗੈਂਗਸਟਰਾਂ ਨੇ ਕੀਤੀਆਂ ਨੇ। ਉਸ ਗੱਲ ਦੀ ਇੱਕ ਅੱਡ ਇਨਕੁਆਇਰੀ ਚੱਲ ਰਹੀ ਹੈ ਔਰ ਜੇਲ੍ਹ ਮਿਨਿਸਟਰ, ਹੋਮ ਮਿਨਿਸਟਰ, ਕਾਨੂੰਨ ਦੀ ਵਿਵਸਥਾ ਭਗਵੰਤ ਮਾਨ ਦੀ ਹੋਵੇ ਤੇ ਤੁਸੀਂ ਅੱਜ ਕਿਸੇ SHO ਨੂੰ ਸਸਪੈਂਡ ਕਰਦੇ ਹੋ, ਡਿਸਮਿਸ ਕਰਦੇ ਹੋ, ਕੱਲ ਭਗਵੰਤ ਮਾਨ ਕਵੇ ਮੈਂ ਬੜੀ ਵੱਡੀ ਕਾਰਵਾਈ ਕਰਤੀ ਆ। ਇਹ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਹੋਣਾ। The person responsible, the buck stops. ਜ਼ਿੰਮੇਵਾਰੀ ਭਗਵੰਤ ਮਾਨ ਦੀ ਬਣਦੀ ਐ ਐਜ਼ ਹੋਮ ਮਿਨਿਸਟਰ ਕਿ ਐਡੀ ਵੱਡੀ ਇਨਕੁਆਇਰੀ ਹੋਵੇ, ਉਹ ਹੋ ਰਹੀ ਹੋਵੇ, ਪੁਲਿਸ ਰਿਮਾਂਡ ਚੱਲ ਰਿਹਾ ਹੋਵੇ ਤੇ ਉਹ ਇੰਟਰਵਿਊ ਦੇ ਜੇ। Is he a film star? ਕੀ ਉਹ ਪੰਜਾਬ ਦਾ, ਜਿਵੇਂ ਅਸੀਂ ਹਮੇਸ਼ਾ ਕਹਿੰਦੇ ਸਨ, ਜਿੰਨੀ ਸਿਕਿਉਰਿਟੀ, ਉਹ ਬੜੀ ਚਰਚਾ ਹੋਈ ਉਸ ਵੇਲੇ ਵੀ ਕਿ 100-100 ਗੱਡੀ ਦਾ ਕਾਫਲਾ ਜਿਹਨੂੰ ਲੈ ਕੇ ਆ ਰਿਹਾ, 1000 ਪੁਲਿਸ ਵਾਲਾ ਜਿਹਨੂੰ ਪ੍ਰੋਟੈਕਸ਼ਨ ਤੇ ਲਾਇਆ, ਇੰਨਾ ਖਰਚਾ ਕੀਤਾ ਜਾ ਰਿਹਾ, ਤੇ ਤੁਸੀਂ ਇੱਕ ਇੰਟਰਵਿਊ ਨਹੀਂ ਰੋਕ ਸਕੇ, ਤੇ ਕੀ ਇਹ ਸਰਕਾਰ ਦੀ ਪ੍ਰੋਟੈਕਸ਼ਨ ਹੇਠ ਨਹੀਂ ਚੱਲ ਰਿਹਾ ਸੀ ਸਾਰਾ ਕੰਮ? ਇਸ ਲਈ ਮੇਰਾ ਇਹ ਮੰਨਣਾ ਹੈ ਕਿ ਇਹ ਲਾਰੈਂਸ ਬਿਸ਼ਨੋਈ ਕਿਤੇ ਆਮ ਆਦਮੀ ਪਾਰਟੀ ਦਾ ਵੱਡਾ ਕਾਰਕੁਨ ਤਾਂ ਨਹੀਂ ਜਿਹੜਾ ਇਹਨੂੰ ਸਭ ਮਾਫ ਹੈ। ਹੋਰ ਕੋਈ ਹੁੰਦਾ ਤੇ ਹੁਣ ਤੱਕ ਪਤਾ ਨਹੀਂ ਕੀ ਕੁਝ ਹੋ ਜਾਣਾ ਸੀ, ਮਗਰ ਸ਼ਾਇਦ ਇਹਨਾਂ ਦਾ ਚਹੇਤਾ ਪਿਆਰਾ ਹੈ। ਪਹਿਲਾਂ ਇਹਨਾਂ ਨੂੰ ਸਾਰੀਆਂ VVIP facilities Delhi ਦੀ ਜੇਲ੍ਹਾਂ 'ਚ ਮਿਲੀਆਂ ਕਿ ਉਹਨੇ ਸਿੱਧੂ ਮੂਸੇ ਵਾਲੇ ਦਾ ਆ ਕੇ ਕਤਲ ਕਰਾਤਾ, ਔਰ ਮੁੜ ਕੇ ਜੋ ਪੰਜਾਬ ਦੀ ਜੇਲ੍ਹਾਂ 'ਚ ਕੰਮ ਚੱਲ ਰਿਹਾ ਸੀਗਾ ਉਹ ਤੁਹਾਡੇ ਸਾਹਮਣੇ ਆ। ਔਰ ਇਹ ਸਾਰਾ ਚਿਹਰਾ ਜੋ ਬੇਨਕਾਬ ਹੋਇਆ, ਕਿਤੇ ਛੋਟੇ-ਮੋਟੇ ਅਫਸਰਾਂ ਤੇ ਕਾਰਵਾਈ ਕਰਕੇ ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਨਾ ਕਰਿਓ ਭਗਵੰਤ ਮਾਨ। ਇਹ ਤੂੰ ਜ਼ਿੰਮੇਵਾਰ ਹੈ, ਇਹ ਤੇਰਾ ਫੇਲੀਅਰ ਹੈ। ਔਰ ਅੱਜ ਪੰਜਾਬ ਦੇ ਜੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ, ਦਿਨ ਦਿਹਾੜੇ ਕਤਲ, ਕਤਲੋ ਗਾਰਤ, ਕਦੇ ਕਿਸੇ ਨੂੰ ਗੋਲੀ, ਕਦੇ ਕਿਸੇ ਨੂੰ ਫਿਰੌਤੀ, ਇਹਦੇ ਲਈ ਜ਼ਿੰਮੇਵਾਰ ਤੁਸੀਂ ਹੋ। If you are a man enough, ਤੁਹਾਡੇ 'ਚ ਆਪ 'ਚ ਕਰੇਜ ਹੈ, own up to your responsibilities and your failure. ਕੱਲਾ ਲੋਕਾਂ ਨੂੰ ਮਜ਼ਾਕ ਚੁਟਕਲੇ ਸੁਣਾ ਕੇ ਮਸਲੇ ਹੱਲ ਨਹੀਂ ਹੋਣੇ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਸਖਤ ਤੋਂ ਸਖਤ ਕਾਰਵਾਈ ਥੱਲਿਓਂ ਲੈ ਕੇ ਉੱਤੇ ਤੱਕ ਹੋਵੇ ਕਿ ਗਾਂਹ ਕੋਈ ਇਹੋ ਜਿਹੀ ਗੁਸਤਾਖੀ ਕਰਨ ਦੀ ਹਿੰਮਤ ਨਾ ਰੱਖੇ। ਬਹੁਤ ਬਹੁਤ ਧੰਨਵਾਦ।
Subscribe to One India channel and never miss an update.